ਅਰਾਊਂਡ ਪੰਜ ਹਜ਼ਾਰ ਕੇਜੀ ਆਫ ਘਿਓ ਸੀਗਾ ਜੀ, ਜਿਹੜਾ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨਸ 'ਚ ਪਿਆ ਸੀ ਤੇ ਕੁਝ ਡਰਮਸ ਦੇ ਵਿੱਚ ਇਵਨ ਸਾਨੂੰ ਦੋ ਚੂਹੇ ਵੀ ਮਿਲੇ ਜੀ ਇੱਕ ਡਰਮ ਦੇ ਵਿੱਚ। ਮੱਖੀ, ਮੱਛਰ ਤੇ ਜਾਲੇ ਵਗੈਰਾ, ਬਹੁਤ ਬਹੁਤ ਹੀ ਮ, ਬਹੁਤ ਹੀ ਬੁਰਾ ਹਾਲ ਸੀ ਜੀ।
ਸਰ, ਕੀ ਕਾਰਵਾਈ ਕੀ ਕੀਤੀ ਹੈਗੀ ਹੈ ਉਹ ਔਰ ਉੱਥੇ ਕੀ ਕੀ ਬਰਾਮਦ ਹੋਇਆ?
ਅ, ਅਸੀਂ ਸੈਂਪਲਸ ਲਏ ਹੈ ਜੀ, ਟੋਟਲ ਮੈਂ ਪੰਜ ਸੈਂਪਲਸ ਲਏ ਹੈ ਜੀ ਤੇ ਅਸੀਂ ਜਿਹੜਾ ਬਾਕੀ ਸਾਰਾ ਅ, ਮਾਲ ਸੀ ਉਹ ਸਾਰਾ ਸੀਜ਼ ਕਰਤਾ ਜੀ।
ਕਿ ਉਹ ਘਿਓ ਕਾਫੀ ਮਾਤਰਾ 'ਚ ਵੇਚ ਵੇਚ ਵੀ ਚੁੱਕਾ ਸੀਗਾ। ਸਾਨੂੰ ਇਨਕੁਆਇਰੀ ਕਰਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਵੀ ਅੱਜ ਤੋਂ ਦਸ ਸਾਲ ਤੱਕ ਹੋ ਗਏ ਤਾਂ ਕੋਈ ਸੈਂਪਲ ਹੀ ਨਹੀਂ ਭਰਿਆ ਗਿਆ, ਵੀ ਇਹ ਬੰਦਾ ਇੰਨੀ ਅਪਰੋਚੇਬਲ ਸੀਗਾ, ਇਹਦਾ ਇਹਦਾ ਸੈਂਪਲ ਨਹੀਂ ਕੋਈ ਅ, ਅੱਜ ਤੱਕ ਭਰ ਸਕਿਆ ਸੀਗਾ।
ਹੂੰ।
ਤੇ ਉਹ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ, ਸਾਨੂੰ ਵੀ ਸਾਡੇ ਤੇ ਕਾਫੀ ਪ੍ਰੈਸ਼ਰ ਪਾਇਆ, ਪਰ ਅਸੀਂ ਇਹਦਾ ਸੈਂਪਲ ਇੱਕ ਨਹੀਂ ਪੰਜ ਭਰਿਆ ਜੀ। ਔਰ
ਪੋਲੀਟੀਕਲ ਅਪਰੋਚ ਸੀ ਇਹਦੀ?
ਦਬਾਅ ਸੀਗਾ ਜੀ। ਔਰ ਜਿਹੜਾ ਪਨੀਰ ਦਾ ਸੈਂਪਲ ਵੀ ਲਿਆ ਹੈਗਾ, ਉਹ ਵੀ ਅਸੀਂ ਪਚਾਸੀ ਕੇ ਜੀ ਹੈਗਾ ਜਿਹੜਾ ਸੀਜ਼ ਕਰਤਾ ਹੈਗਾ ਪਨੀਰ ਵੀ, ਔਰ ਚਾਰ ਘਿਓ ਦੇ ਸੈਂਪਲ ਲੈ ਲਿੱਤੇ ਜੀ।
ਬਹੁਤ ਹੀ ਬੁਰਾ ਹਾਲ ਹੈ ਜੀ, ਅ, ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਮਾੜਾ ਹਾਲ ਹੈ ਤੇ ਅਸੀਂ ਇਹਦੇ ਜਿਹੜੇ ਅਨਹਾਈਜੀਨਿਕ ਕੰਡੀਸ਼ਨ ਸੀਗੀਆਂ ਉਹਦਾ ਇੱਕ ਚਲਾਨ ਵੀ ਕੱਟਤਾ ਜੀ।
ਇਹ ਦੇਸੀ ਘਿਓ ਸੀ?
ਹਾਂਜੀ ਹਾਂਜੀ, ਦੇਸੀ ਘਿਓ ਸੀਗਾ ਜੀ।
ਬਹੁਤ ਹੀ ਤਿੰਨ ਤਰ੍ਹਾਂ ਦੇ ਘਿਓ ਸੀਗੇ ਉੱਥੇ, ਇੱਕ ਪੀਲਾ ਸੀਗਾ, ਇੱਕ ਔਰੇਂਜ ਕਲਰ ਦਾ ਸੀਗਾ, ਇੱਕ ਵਾਈਟਿਸ਼ ਸੀਗਾ, ਔਰ ਸਾਰਾ ਹੀ ਸਾਰਾ ਜਿਹੜਾ ਅਨਹਾਈਜੈਨਿਕ ਤਰੀਕੇ ਦੇ ਵਿੱਚ ਪਿਆ ਹੋਇਆ ਸੀਗਾ। ਜਦੋਂ ਅਸੀਂ- ਅਸੀਂ ਚੈਕਿੰਗ ਕੀਤੀ, ਸਾਨੂੰ ਦੋ ਚੂਹੇ ਉੱਥੇ ਮਰੇ ਅੰਦਰੋਂ ਲੱਭੇ ਆ। ਅਸੀਂ ਉਹਦਾ ਸੈਂਪਲ ਵੀ ਲੈ ਲਿੱਤਾ ਹੈਗਾ ਔਰ ਉਹਦਾ ਚਲਾਨ ਵੀ ਕਰਤਾ ਹੈਗਾ ਅਨਹਾਈਜੈਨਿਕ ਦੇ ਅ, ਦੇ ਤਹਿਤ। ਔਰ ਉਹਨੂੰ ਜਿਹੜਾ ਹੈਗਾ ਲਾਇਸੈਂਸ ਉਹਦੇ ਕੋਲ ਸੀਗਾ ਨਹੀਂ, ਰਜਿਸਟ੍ਰੇਸ਼ਨ ਸੀਗੀ ਜਿਹੜੀ ਕਿ ਰੇਹੜੇ ਵਾਲੇ ਦੀ ਬਣਾਈ ਹੁੰਦੀ ਹੈਗੀ ਆ। ਮੌਕੇ ਤੇ ਬੰਦਾ ਭੱਜ ਵੀ ਗਿਆ ਸੀਗਾ, ਫਿਰ ਉਹਨੂੰ ਛੱਤ ਤੋਂ ਅਸੀਂ ਫੜ ਕੇ ਮੰਗਵਾਇਆ ਤੇ ਉਹਦੇ ਉੱਤੇ ਕਾਰਵਾਈ ਕੀਤੀ ਜੀ ਅਸੀਂ।
ਜੀ ਸਰ, ਅੱਜ ਤੁਸੀਂ ਰੇਡ ਕੀਤੀ ਹੈਗੀ ਹੈ ਇੱਕ ਡੇਅਰੀ ਸ਼ੋਪ ਤੇ, ਕਿੱਥੇ ਇਹ ਹੈਗੀ ਸੀ ਔਰ ਕੀ ਕੀ ਉੱਥੋਂ ਜਿਹੜਾ ਹੈ ਬਰਾਮਦ ਹੋਇਆ ਔਰ ਤੁਹਾਨੂੰ ਕੀ ਸ਼ਿਕਾਇਤ ਆਈ ਸੀ ਜੀ?
ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਸ਼ਿਕਾਇਤ ਆਈ ਸੀ। ਇਹ ਜਿਹੜੀ ਡੇਅਰੀ ਹੈ ਉਹਦਾ ਨਾਮ ਹੈ ਅਸ਼ੋਕਾ ਡੈਰੀ ਤੇ ਇਹ ਹੈਗੀ ਹੈ ਫਿਰੋਜ਼ਪੁਰ ਕੈਂਟ ਦੇ ਵਿੱਚ ਬਾਜ਼ਾਰ ਨੰਬਰ ਸੱਤ। ਤੇ ਸਾਨੂੰ ਚੈਕਿੰਗ ਦੌਰਾਨ ਪਾਇਆ ਗਿਆ ਕਿ ਅਰਾਊਂਡ ਪੰਜ ਹਜ਼ਾਰ ਕੇਜੀ ਆਫ ਘਿਓ ਸੀਗਾ ਜੀ, ਜਿਹੜਾ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨਸ 'ਚ ਪਿਆ ਸੀ ਤੇ ਕੁਝ ਡਰਮਸ ਦੇ ਵਿੱਚ ਇਵਨ ਸਾਨੂੰ ਦੋ ਚੂਹੇ ਵੀ ਮਿਲੇ ਜੀ ਇੱਕ ਡਰਮ ਦੇ ਵਿੱਚ। ਮੱਖੀ, ਮੱਛਰ ਤੇ ਜਾਲੇ ਵਗੈਰਾ, ਬਹੁਤ ਬਹੁਤ ਹੀ ਮ, ਬਹੁਤ ਹੀ ਬੁਰਾ ਹਾਲ ਸੀ ਜੀ।
ਸਰ, ਕੀ ਕਾਰਵਾਈ ਕੀ ਕੀਤੀ ਹੈਗੀ ਹੈ ਉਹ ਔਰ ਉੱਥੇ ਕੀ ਕੀ ਬਰਾਮਦ ਹੋਇਆ?
ਅ, ਅਸੀਂ ਸੈਂਪਲਸ ਲਏ ਹੈ ਜੀ, ਟੋਟਲ ਮੈਂ ਪੰਜ ਸੈਂਪਲਸ ਲਏ ਹੈ ਜੀ ਤੇ ਅਸੀਂ ਜਿਹੜਾ ਬਾਕੀ ਸਾਰਾ ਅ, ਮਾਲ ਸੀ ਉਹ ਸਾਰਾ ਸੀਜ਼ ਕਰਤਾ ਜੀ।
ਅ, ਉੱਥੇ ਸਰ ਸੈਂਪਲਿੰਗ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ ਜਦੋਂ ਰਿਪੋਰਟ ਆਊਗੀ ਕੀ?
ਦੇਖੋ, ਅਸੀਂ ਸੈਂਪਲਸ ਅੱਜ ਲੈ ਲਏ ਤੇ ਕੱਲ ਅਸੀਂ ਅ, ਆਪਣੇ ਭੇਜ ਦਾਂਗੇ ਖਰੜ ਲੈਬ ਦੇ ਵਿੱਚ। ਜੋ ਰਿਪੋਰਟ ਆਏਗੀ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਜਿਹੜਾ ਤੁਸੀਂ ਘਿਓ ਦੱਸ ਰਹੇ ਹੈਗੇ ਉਹ ਡਰਮ ਅ, ਡਰਮਾਂ ਦੇ ਵਿੱਚ ਹੈਗਾ ਸੀ, ਕਿੰਨੇ ਡਰਮ ਹੈਗੇ ਸੀਗੇ ਔਰ ਕਿੰਨਾ ਘਿਓ ਹੈਗਾ ਸੀ ਔਰ ਕਿੰਨਾ ਹਾਈਜੈਨਿਕ ਹੈਗਾ ਸੀਗਾ ਜਿਸ ਦੇ ਵਿੱਚ ਅ, ਤੁਸੀਂ ਜਿਹੜਾ ਦੱਸਿਆ ਹੈਗਾ ਕਿ ਚੂਹੇ ਮਰੇ ਹੋਏ ਸੀਗੇ ਜੀ?
ਟੋਟਲ ਲਗਭਗ ਅਰਾਊਂਡ ਪੱਚੀ ਡਰਮ ਸੀਗੇ ਜੀ ਤੇ ਲਗਭਗ ਪਚੱਤਰ ਤੋਂ ਅੱਸੀ ਪਰਸੈਂਟ ਭਰੇ ਹੋਏ ਸੀ ਹਰੇਕ ਡਰਮ ਤੇ ਅਪਰੋਕਸੀਮੇਟਲੀ ਮੈਂ ਜਿਹੜਾ ਅੰਦਾਜ਼ਾ ਲਾਇਆ ਉਹ ਪੰਜ ਹਜ਼ਾਰ ਕਿਲੋਗ੍ਰਾਮ ਆਫ ਘਿਓ ਸੀਗਾ ਜੀ।
ਇਹ ਸਰ ਕਿਵੇਂ ਤੁਹਾਨੂੰ ਕੀ ਲੱਗ ਰਿਹਾ ਹੈਗਾ ਕਿ ਫਸਟ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ?
ਬਹੁਤ ਹੀ ਬੁਰਾ ਹਾਲ ਹੈ ਜੀ, ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਮਾੜਾ ਹਾਲ ਹੈ ਅਤੇ ਅਸੀਂ ਇਹਦੇ ਜਿਹੜੇ ਅਨਹਾਈਜੀਨਿਕ ਕੰਡੀਸ਼ਨ ਸੀਗੀਆਂ, ਉਹਦਾ ਇੱਕ ਚਲਾਨ ਵੀ ਕੱਟਤਾ ਜੀ।
ਇਹ ਦੇਸੀ ਘਿਓ ਸੀ ਜੀ
ਹਾਂਜੀ ਹਾਂਜੀ, ਦੇਸੀ ਘਿਓ ਸੀਗਾ ਜੀ।
ਸਾਰਾ?
ਬਾਕੀ ਦੇਖੋ, ਬਾਕੀ ਜਦੋਂ ਰਿਪੋਰਟ ਆਏਗਾ ਉਦੋਂ ਪਤਾ ਲੱਗੇਗਾ ਕਿ ਅਡਲਟ੍ਰੇਸ਼ਨ ਕਿਸ ਲੈਵਲ ਦੀ ਹੈ ਅਤੇ ਕਿੰਨੀ ਹੈ ਜੀ।
ਪਰ ਤੁਸੀਂ ਜਦੋਂ ਉੱਥੇ ਗਏ ਤਾਂ ਉੱਥੇ ਕੀ ਕੁਛ ਜਿਹੜੀ ਬਾਕਸ ਦੇ ਵਿੱਚ ਤੁਹਾਨੂੰ ਜਿਹੜਾ ਬਰਾਮਦ ਹੋਇਆ, ਕਾਲਾ ਕਾਲਾ ਕੀ ਹੈਗਾ ਸੀਗਾ?
ਉਹ ਜੀ ਦੇਖਣ 'ਚ ਤਾਂ ਇਹੀ ਲੱਗ ਰਿਹਾ ਸੀ, ਚੂਹਾ ਲੱਗ ਰਿਹਾ ਸੀ ਜੀ, ਮੱਛਰ, ਮੱਖੀ, ਬਹੁਤ ਬਹੁਤ ਜ਼ਿਆਦਾ ਡਿਸਟਰਬਿੰਗ ਸੀਗਾ ਜੀ।
ਤਾਂ ਹਦਾਇਤ ਵੀ ਉਹਨਾਂ ਨੂੰ ਕੀਤੀ ਹੈਗੀ ਹੈ?
ਹਾਂਜੀ, ਇਹ ਤਾਂ ਬ- ਬਿਲਕੁਲ ਇਹਦੇ 'ਚ ਹਦਾਇਤ ਤਾਂ ਚਲੋ ਅਸੀਂ ਫਿਰ ਵੀ ਦੇ ਕੇ ਆਏ ਹਾਂ, but this is common sense ਕਿ ਕੋਈ ਵੀ ਜਣਾ ਕੋਈ ਕੰਮ ਕਰ ਰਿਹਾ ਡੇਅਰੀ ਦਾ, ਕਿਉਂਕਿ ਦੇਖੋ ਇਹ ਹਾਈ ਰਿਸਕ ਕੈਟੇਗਰੀ 'ਚ ਆਉਂਦੀਆਂ ਨੇ, ਇਹਨਾਂ ਨੂੰ ਚਾਹੀਦਾ ਕਿ ਬਿਲਕੁਲ ਸਾਫ਼ ਸੁਥਰਾ ਇਹਨਾਂ ਦਾ ਸਟੋਰ ਰੂਮ ਹੋਵੇ। ਉੱਥੇ ਹੀ ਇਹਨਾਂ ਦਾ ਲੱਕੜ ਦਾ ਸਮਾਨ ਪਿਆ, ਕੋਈ ਸਾਈਕਲ ਪਈ ਹੈ, ਬਿਲਕੁਲ ਬਿਲਕੁਲ ਵੀ ਧਿਆਨ ਨਹੀਂ ਸੀ ਇਹਨਾਂ ਦਾ ਜੀ, ਸਫਾਈ ਵੱਲ ਬਿਲਕੁਲ ਖਿਆਲ ਨਹੀਂ ਸੀ। ਨਾਲੇ ਕਹਿੰਦੇ ਬਹੁਤ ਪੁਰਾਣੀ ਸ਼ੋਪ ਹੈ ਜੀ ਇਹ, ਅਤੇ ਬਹੁਤ ਬੁਰਾ ਹਾਲ ਸੀ ਜੀ ਇਹਨਾਂ ਦਾ।
Thank you.
ਜਿਹੜਾ ਵੀ ਪਹਿਲਾਂ ਵੀ ਗੱਲ ਤੁਹਾਨੂੰ ਪਰ ਦੱਸਿਆ ਵੀ ਇਹ ਜਿਹੜੀ ਇਲੈਕਸ਼ਨ ਕਮਿਸ਼ਨ ਤੋਂ ਸ਼ਿਕਾਇਤ ਹੋਈ ਸੀਗੀ, ਕੋਈ ਸੰਜੀਵ ਕੁਮਾਰ ਸੀਗਾ ਜਿਹਨੇ ਸ਼ਿਕਾਇਤ ਕੀਤੀ ਸੀਗੀ, ਉਹ ਸ਼ਾਇਦ ਮੇ ਵੀ ਸ਼ਾਇਦ ਅੰਦਰ ਕੰਮ ਕਰਦਾ ਸੀਗਾ ਬੰਦਾ।
ਹੂੰ
ਉਧਰ ਸਾਨੂੰ ਸ਼ਿਕਾਇਤ ਆਈ ਸੀਗੀ ਔਰ ਬਹੁਤ ਹੀ ਤਿੰਨ ਤਰ੍ਹਾਂ ਦੇ ਘਿਓ ਸੀਗੇ ਉੱਥੇ, ਇੱਕ ਪੀਲਾ ਸੀਗਾ, ਇੱਕ ਔਰੇਂਜ ਕਲਰ ਦਾ ਸੀਗਾ, ਇੱਕ ਵਾਈਟਿਸ਼ ਸੀਗਾ ਔਰ ਸਾਰਾ ਹੀ ਸਾਰਾ ਜਿਹੜਾ ਅਨਹਾਈਜੈਨਿਕ ਤਰੀਕੇ ਦੇ ਵਿੱਚ ਪਿਆ ਹੋਇਆ ਸੀਗਾ। ਜਦੋਂ ਅਸੀਂ ਚੈਕਿੰਗ ਕੀਤੀ, ਸਾਨੂੰ ਦੋ ਚੂਹੇ ਉੱਥੇ ਮਰੇ ਅੰਦਰੋਂ ਲੱਭੇ ਆ। ਅਸੀਂ ਉਹਦਾ ਸੈਂਪਲ ਵੀ ਲੈ ਲਿੱਤਾ ਹੈਗਾ ਔਰ ਉਹਦਾ ਚਲਾਨ ਵੀ ਕਰਤਾ ਹੈਗਾ ਅਨਹਾਈਜੈਨਿਕ ਦੇ ਦੇ ਤਹਿਤ, ਔਰ ਉਹਨੂੰ ਜਿਹੜਾ ਹੈਗਾ ਲਾਇਸੈਂਸ ਉਹਦੇ ਕੋਲ ਸੀਗਾ ਨਹੀਂ, ਰਜਿਸਟ੍ਰੇਸ਼ਨ ਸੀਗੀ ਜਿਹੜੀ ਕਿ ਰੇਹੜੇ ਵਾਲੇ ਦੀ ਬਣਾਈ ਹੁੰਦੀ ਹੈਗੀ ਆ। ਮੌਕੇ 'ਤੇ ਬੰਦਾ ਭੱਜ ਵੀ ਗਿਆ ਸੀਗਾ, ਫਿਰ ਉਹਨੂੰ ਛੱਤ ਤੋਂ ਅਸੀਂ ਫੜ ਕੇ ਮੰਗਵਾਇਆ ਅਤੇ ਉਹਦੇ ਉੱਤੇ ਕਾਰਵਾਈ ਕੀਤੀ ਜੀ ਅਸੀਂ।
ਅੱਛਾ, ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੈਗਾ ਸੀ?
ਹਾਂਜੀ, ਫੂਡ ਸੇਫਟੀ ਲਾਇਸੈਂਸ ਨਹੀਂ ਸੀਗਾ ਉਹਨਾਂ ਦੇ ਕੋਲ।
ਕਿੰਨਾ ਸਰ ਉੱਥੇ ਘਿਓ ਹੈਗਾ ਸੀਗਾ ਕਿ ਇੰਨਾ ਘਿਓ ਕਿਵੇਂ ਪ੍ਰੋਡਿਊਸ, ਕਿਉਂਕਿ ਇੰਨੀ ਤਾਂ ਗਰਮੀ ਦਾ ਟਾਈਮ ਹੈ।
ਉਹ ਘਿਓ ਕਾਫੀ ਮਾਤਰਾ 'ਚ ਵੇਚ ਘਿਓ ਘਿਓ ਕਾਫੀ ਮਾਤਰਾ 'ਚ ਵੇਚ ਵੇਚ ਵੀ ਚੁੱਕਾ ਸੀਗਾ। ਸਾਨੂੰ ਇਨਕੁਆਇਰੀ ਕਰਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਵੀ ਅੱਜ ਤੋਂ ਦਸ ਸਾਲ ਤੱਕ ਹੋ ਗਏ ਤਾਂ ਕੋਈ ਸੈਂਪਲ ਹੀ ਨਹੀਂ ਭਰਿਆ ਗਿਆ, ਵੀ ਇਹ ਬੰਦਾ ਇੰਨੀ ਅਪਰੋਚੇਬਲ ਸੀਗਾ, ਇਹਦਾ ਇਹਦਾ ਸੈਂਪਲ ਨਹੀਂ ਕੋਈ ਅੱਜ ਤੱਕ ਭਰ ਸਕਿਆ ਸੀਗਾ।
ਹੂੰ
ਅਤੇ ਉਹ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ, ਸਾਨੂੰ ਵੀ ਸਾਡੇ 'ਤੇ ਕਾਫੀ ਪ੍ਰੈਸ਼ਰ ਪਾਇਆ, ਪਰ ਅਸੀਂ ਇਹਦਾ ਸੈਂਪਲ ਇੱਕ ਨਹੀਂ ਪੰਜ ਭਰਿਆ ਜੀ। ਔਰ
ਪੋਲੀਟੀਕਲ ਅਪਰੋਚ ਸੀ ਇਹਦੀ?
ਦਬਾਅ ਸੀਗਾ ਜੀ। ਔਰ ਜਿਹੜਾ ਪਨੀਰ ਦਾ ਸੈਂਪਲ ਵੀ ਲਿਆ ਹੈਗਾ, ਉਹ ਵੀ ਅਸੀਂ ਏਟੀ ਫਾਈਵ ਕੇ ਜੀ ਹੈਗਾ ਜਿਹੜਾ ਸੀਜ਼ ਕਰਤਾ ਹੈਗਾ ਪਨੀਰ ਵੀ, ਔਰ ਚਾਰ ਘਿਓ ਦੇ ਸੈਂਪਲ ਲੈ ਲਿੱਤੇ ਜੀ।
ਸੈਂਪਲ ਕਿਸ ਕਿਸ ਚੀਜ਼ ਦੇ ਲਏ ਹੈਗੇ?
ਸੈਂਪਲ ਅਸੀਂ ਲਿੱਤੇ ਆ ਪੱਚੀ ਡਰਮਾਂ ਦੇ ਵਿੱਚੋਂ ਚਾਰ ਸੈਂਪਲ ਲਿੱਤੇ ਹੈਗੇ ਹੋਮੋਜੀਨਾਈਜ਼ ਕਰਕੇ ਮਿਕਸਿੰਗ।
ਕਿਸ ਕਿਸ ਚੀਜ਼ ਦੇ ਹੈ? ਪਨੀਰ ਦੇ ਹੈ, ਘਿਓ ਦੇ ਹੈ?
ਚਾਰ ਸੈਂਪਲ ਹੈਗੇ ਆ ਘਿਓ ਦੇ ਆ ਜੀ, ਉਹ ਜਿਹਦੇ ਵਿੱਚ ਇੱਕ ਸੈਂਪਲ ਏ ਨਾਈਨਟੀਨ ਡਰਮ ਹੈ ਜਿਹਦੇ 'ਚ ਚੂਹਾ ਮਰੇ ਪਏ ਸੀਗੇ, ਉਹ 'ਤੇ ਅਸੀਂ ਸੈਂਪਲ ਲਿੱਤੇ ਹੋਏ ਆ।
ਉਹ ਸਰ ਜਿਹੜਾ ਚੂਹਾ ਮਰਿਆ ਹੋਇਆ ਸੀ ਉਹ ਕਿਹਦੇ ਵਿੱਚ ਹੈਗਾ ਸੀਗਾ?
ਉਹ ਏ ਨਾਈਨਟੀਨ ਡਰਮ ਮਾਰਕ ਕੀਤਾ ਸੀ, ਉੱਥੇ ਸੀਜ਼ ਕੀਤਾ, ਉੱਥੇ ਪਿਆ ਹੈ।
ਹੂੰ ਕੀ ਕਾਰਵਾਈ ਕੀਤੀ ਸਰ?
ਕੀ ਨਾਂ?
ਅਸੀਂ ਉੱਥੇ ਸਰ ਉਹਦਾ ਜਿਹੜਾ as per rules sample sample ਲੈ ਲਿੱਤਾ। ਬਾਕੀ ਦੋ ਦਿਨਾਂ 'ਚ ਅਸੀਂ ਰਿਪੋਰਟ ਭੇਜਤੀ ਹੈ, ਥਾਣੇ ਨੂੰ ਵੀ ਭੇਜਤੀ ਹੈਗੀ ਆ ਵੀ ਆ ਜਿਹੜੀ ਕਾਰਵਾਈ ਅਗਲੀ ਕਾਰਵਾਈ ਵੀ ਡੀ ਸੀ ਸਾਹਿਬ ਨੂੰ ਵੀ ਭੇਜਤੀ, ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤੀ ਔਰ ਆਪਣੇ ਕਮਿਸ਼ਨਰ ਸਾਹਿਬ ਨੂੰ ਵੀ ਭੇਜਤੀ ਹੈ ਜੀ।
Thank you sir.
ਕੀ ਨਾਂ?